ਜਦੋਂ ਸਾਨੂੰ ਸੱਚ ਦੀ ਸਮਝ ਆ ਗਈ, ਅਸੀਂ ਗੱਲ ਸੁਣ ਲਈ ਵੀ ਪਾਪ ਦੀ ਮਜ਼ਦੂਰੀ ਮੌਤ ਆ, ਤੇ ਜਿਹੜਾ ਸੱਚਾਈ ਨੂੰ ਜਾਣੂਗਾ ਸੱਚਾਈ ਉਹਨੂੰ ਆਜ਼ਾਦ ਕਰੇਗੀ। ਜਦੋਂ ਸਾਨੂੰ ਇਸ ਚੀਜ਼ ਦਾ ਇਲਮ, ਗਿਆਨ, ਇਹਦਾ ਸਾਨੂੰ ਵਿਜ਼ਡਮ ਪ੍ਰਾਪਤ ਹੋ ਗਈ ਇਸ ਚੀਜ਼ ਦੇ ਬਾਰੇ ਵਿੱਚ, ਤਾਂ ਫਿਰ ਮੁੜ ਕੇ ਪਾਪ ਕਰੀ ਜਾਈਏ ਜਾਣ ਬੁੱਝ ਕੇ, ਕਹਿੰਦਾ ਫਿਰ ਉਹਦੇ ਲਈ ਕੋਈ ਬਲੀਦਾਨ ਨਹੀਂ ਹੈ। ਤੁਹਾਨੂੰ ਪਤਾ ਇਹ ਗੱਲ ਬਹੁਤ ਡੂੰਘੀ ਆ। ਆਪਾਂ ਸੁਣਿਆ ਕਿ ਪ੍ਰਭੂ ਯੀਸੂ ਮਸੀਹ ਜੀ ਨੇ ਸਾਡੇ ਪਾਪ ਚੁੱਕ ਲਏ, ਆਪਾਂ ਤੌਬਾ ਕੀਤੀ। ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਤੁਸੀਂ ਪਾਣੀ ਦਾ ਬਪਤਿਸਮਾ ਲਵੋ, ਅਸੀਂ ਬਪਤਿਸਮਾ ਲਿਆ ਤੇ ਆਪਣੇ ਆਪ ਦੇ ਵਿੱਚ ਅਸੀਂ ਇੱਕ ਨਵਾਂ ਜਨਮ ਪ੍ਰਾਪਤ ਕੀਤਾ। ਪਰ ਇਹ ਸਭ ਕਰਨ ਦੇ ਬਾਅਦ ਵੀ ਜੇ ਅਸੀਂ ਬਾਰ-ਬਾਰ ਪਾਪ ਕਰੀ ਜਾਂਦੇ ਆ, ਚਰਚ ਨੂੰ ਵੀ ਆਈ ਜਾਂਦੇ ਆ, ਪਾਪ ਵੀ ਕਰੀ ਜਾਂਦੇ ਆ, ਵਚਨ ਵੀ ਪੜ੍ਹੀ ਜਾਂਦੇ ਆ, ਪਾਪ ਵੀ ਕਰੀ ਜਾਂਦੇ, ਵਚਨ ਸੁਣੀ ਵੀ ਜਾਂਦੇ, ਪਾਪ ਕਰੀ ਜਾਂਦੇ ਆ, ਕਹਿੰਦਾ ਹੁਣ ਇਹਦੇ ਨਿਮਿਤ ਕੋਈ ਦੂਜਾ ਬਲੀਦਾਨ ਨਹੀਂ ਹੈ। ਇੱਕ ਵਾਰੀ ਤੌਬਾ ਕਰਕੇ ਤੁਸੀਂ ਉਸ ਬਲੀਦਾਨ ਤੋਂ ਮੁਕਤੀ ਪ੍ਰਾਪਤ ਕੀਤੀ ਜੋ ਤੁਹਾਡੇ ਲਈ ਪ੍ਰਭੂ ਯੀਸੂ ਮਸੀਹ ਨੇ ਦਿੱਤਾ। ਤੁਹਾਡੇ ਲਈ ਹਰ ਰੋਜ਼ ਉਹਨੇ ਸਲੀਬ ਉੱਤੇ ਨਹੀਂ ਚੜ੍ਹਨਾ ਵੀ ਆਪਾਂ ਕਹੀਏ ਓਕੇ ਪਹਿਲਾਂ ਵਿਭਚਾਰ ਕਰਦਾ ਸੀਗਾ, ਤੌਬਾ ਕਰ ਲਈ, ਬਚ ਗਿਆ, ਹੁਣ ਫਿਰ ਤੋਂ ਬਪਤਿਸਮਾ ਲੈਣ ਦੇ ਬਾਅਦ ਚ ਫਿਰ ਤੋਂ ਵਿਭਚਾਰ ਕਰਨਾ ਸ਼ੁਰੂ ਕਰ ਦਿੱਤਾ, ਕੋਈ ਨਹੀਂ ਮੈਂ ਤੌਬਾ ਕਰ ਲੂੰਗਾ, ਫਿਰ ਮਾਫੀ ਮੰਗ ਲਈ, ਓਕੇ ਫਾਈਨ, ਫਿਰ ਹੋਰ ਕੁਛ ਕਰ ਲਿਆ, ਮਾਫੀ ਮੰਗ ਲਈ। ਨੋ, ਤੁਸੀਂ ਅਗੇਨ ਐਂਡ ਅਗੇਨ ਬਾਰ-ਬਾਰ ਤੁਸੀਂ ਇਦਾਂ ਨਹੀਂ ਕਰ ਸਕਦੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਬਾਰ-ਬਾਰ ਇਦਾਂ ਕਰਕੇ ਮਾਫੀ ਮੰਗੀ ਜਾਓਗੇ ਔਰ ਤੁਹਾਨੂੰ ਮਾਫੀ ਪ੍ਰਾਪਤ ਹੋ ਰਹੀ ਆ, ਬਿਲਕੁਲ ਗਲਤ ਆ। ਕਿਉਂਕਿ ਸਾਫ਼-ਸਾਫ਼ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜੇ ਅਸੀਂ ਸੱਚ ਦਾ ਗਿਆਨ ਪ੍ਰਾਪਤ ਕਰਨ ਦੇ ਪਿੱਛੋਂ ਜਾਣ ਬੁੱਝ ਕੇ ਪਾਪ ਕਰੀਏ। ਇੱਕ ਹੁੰਦਾ ਅਣਜਾਣ ਪੁਣੇ ਵਿੱਚ ਪਾਪ ਹੋਣਾ, ਅਣਜਾਣ ਪੁਣੇ ਵਿੱਚ ਮਤਲਬ ਸਮਝ ਹੀ ਨਹੀਂ ਸੀ ਪਰ ਉਹ ਗਲਤ ਸੀ ਕੰਮ। ਕਹਿੰਦਾ ਪਰ ਜੇ ਅਸੀਂ ਜਾਣ ਬੁੱਝ ਕੇ, ਜਿਸ ਚੀਜ਼ ਦਾ ਪਤਾ ਆ ਕਿ ਇਹ ਗਲਤ ਆ, ਜੇ ਅਸੀਂ ਜਾਣ ਬੁੱਝ ਕੇ ਪਾਪ ਕਰੀ ਜਾਈਏ ਤਾਂ ਪਾਪਾਂ ਦੇ ਨਿਮਿਤ ਫਿਰ ਕੋਈ ਬਲੀਦਾਨ ਨਹੀਂ। ਵੈਰੀ ਡੇਂਜਰਸ, ਬਹੁਤ ਖਤਰਨਾਕ ਆ, ਬਹੁਤ ਭਿਆਨਕ ਆ। ਸੋ ਵਚਨ ਸਾਨੂੰ ਇਦਾਂ ਕਹਿੰਦਾ ਆ, ਜਿਹੜਾ ਜਾਣ ਬੁੱਝ ਕੇ ਮੁੜ ਮੁੜ ਕੇ ਗਲਤੀਆਂ ਕਰਦਾ ਆ, ਕਹਿੰਦਾ ਨਿਆਂ ਦੀ ਭਿਆਨਕ ਉਡੀਕ ਅਤੇ ਅੱਗ ਦੀ ਸੜਨ ਬਾਕੀ ਆ ਉਹਦੇ ਲਈ, ਭਾਵੇਂ ਉਹ ਜੋ ਮਰਜ਼ੀ ਕਿਰਿਆਕਾਂਡ ਕਰੀ ਜਾਂਦਾ ਆ। ਪਰ ਜੇ ਜਾਣ ਬੁੱਝ ਕੇ ਗਲਤੀ, ਜਿਹੜਾ ਵੀ ਜਾਣ ਬੁੱਝ ਕੇ ਕਰ ਰਿਹਾ, ਜਿਹਨੂੰ ਪਤਾ ਆ ਕਿ ਮੈਂ ਚੋਰੀ ਕਰ ਰਿਹਾ ਆ, ਸਮਝ ਰਹੇ ਹੋ, ਜਿਹਨੂੰ ਪਤਾ ਕਿ ਕੋਈ ਆ ਨਾ ਜਾਵੇ, ਮੈਨੂੰ ਵੇਖ ਨਾ ਲਵੇ ਤੇ ਮੈਂ ਇੱਥੋਂ ਇਹ ਚੀਜ਼ ਨੂੰ ਚੱਕ ਲਵਾਂ, ਇਹਦਾ ਮਤਲਬ ਉਹ ਤਾਂ ਹੀ ਡਰ ਰਿਹਾ ਕੋਈ ਆ ਨਾ ਜਾਵੇ, ਕੋਈ ਦੇਖ ਨਾ ਲਵੇ, ਮੈਂ ਚੱਕ ਲਵਾਂ। ਇਟ ਮੀਨ ਉਸ ਬੰਦੇ ਨੂੰ, ਉਸ ਬੰਦੀ ਨੂੰ ਪਤਾ ਆ ਕਿ ਇਹ ਕੰਮ ਗਲਤ ਆ, ਉਹ ਜਾਣ ਬੁੱਝ ਕੇ ਕਰ ਰਿਹਾ ਆ ਉਸ ਕੰਮ ਨੂੰ। ਇੱਕ ਤੇ ਆ ਕਿ ਇੱਥੇ ਬਹੁਤ ਸਾਰਾ ਸਮਾਨ ਖਿਲਰਿਆ ਪਿਆ, ਮੈਂ ਚੱਕ ਕੇ ਪਾਇਆ ਤੇ ਕੋਈ ਬਾਈ ਮਿਸਟੇਕ ਕੋਈ ਚੀਜ਼ ਮੇਰੇ ਪਰਸ ਦੇ ਵਿੱਚ ਪੈ ਗਈ, ਮੇਰੇ ਝੋਲੇ ਦੇ ਵਿੱਚ ਆ ਗਈ। ਇਹ ਕਿਸੇ ਅਣਜਾਣ ਪੁਣੇ ਵਿੱਚ, ਔਰ ਜਦ ਮੈਂ ਜਾ ਕੇ ਦੇਖਿਆ ਉਹ ਇਹ ਤਾਂ ਮੇਰੀ ਚੀਜ਼ ਨਹੀਂ ਆ, ਮੈਂ ਕੱਢ ਕੇ ਉਹਨੂੰ ਵਾਪਸ ਕਰ ਦਿੱਤਾ ਜਿੱਥੋਂ ਵੀ ਚੱਕੀ ਗਈ ਸੀਗੀ, ਜਾਂ ਮੈਂ ਉਹਨੂੰ ਕਿਸੇ ਸਾਂਝੇ ਥਾਂ ਤੇ ਜਾ ਕੇ ਦੇ ਦਿੱਤਾ ਕਿ ਦੇਖੋ ਜੀ ਇਹ ਮੇਰੀ ਚੀਜ਼ ਨਹੀਂ, ਮੈਨੂੰ ਨਹੀਂ ਪਤਾ ਇਹ ਕਿਹਦੀ ਚੀਜ਼ ਆ। ਇਹ ਕੀ ਸੀ, ਅਣਜਾਣ ਪੁਣੇ ਦੇ ਵਿੱਚ ਕੁਝ ਹੋ ਗਿਆ ਸੀਗਾ, ਪਰ ਉਹਨੂੰ ਸੁਧਾਰਿਆ ਗਿਆ। ਪਰ ਇੱਕ ਆ ਕਿ ਮੈਨੂੰ ਪਤਾ ਇਹ ਚੀਜ਼ ਮੇਰੀ ਨਹੀਂ ਆ, ਪਰ ਹੱਥ ਚਲਾਕੀ ਦੇ ਨਾਲ ਉਹਨੂੰ ਖਿੱਚ ਲਿਆ। ਜਿੰਨੇ ਵੀ ਜਾਣ ਬੁੱਝ ਕੇ ਗਲਤੀ ਕੀਤੀ, ਪਹਿਲਾਂ ਮਾਫੀ ਮੰਗ ਲਈ, ਉਹਨੂੰ ਮਾਫੀ ਮਿਲ ਗਈ। ਪਰ ਸਾਰੀ ਗੱਲ ਸੁਣਨ ਦੇ ਬਾਅਦ, ਸਾਰੀਆਂ ਚੀਜ਼ਾਂ ਦਾ ਇਲਮ ਪ੍ਰਾਪਤ ਹੋਣ ਦੇ ਬਾਅਦ ਉਹਨੇ ਫੇਰ ਉਹ ਗਲਤੀ ਕੀਤੀ, ਕਹਿੰਦਾ ਉਹਦੇ ਲਈ ਸਜ਼ਾ ਆ, ਔਰ ਸਜ਼ਾ ਵੀ ਭਿਆਨਕ ਆ।